ਲਓ ਵੀ ਮਿੱਤਰੋ, ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel BABU GODLY ਤੇ। ਜਿਵੇਂ ਤੁਸੀਂ ਜਾਣਦੇ ਆ ਕਿ ਆਪਾਂ ਬਾਈ ਅਮਰ ਸਿੰਘ ਚਮਕੀਲੇ ਦੀਆਂ ਯਾਦਾਂ ਨੂੰ ਅਕਸਰ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਆ, ਤੇ ਅੱਜ ਆਪਾਂ ਪਹੁੰਚੇ ਆ ਪਿੰਡ ਦੁੱਗਰੀ, ਜਿੱਥੇ ਬਾਈ ਅਮਰ ਸਿੰਘ ਚਮਕੀਲਾ ਜੀ ਦੀਆਂ ਜਿਹੜੀਆਂ ਅੰਤਮ ਰਸਮਾਂ ਆ, ਇਸੇ ਹੀ ਪਿੰਡ ਦੇ ਵਿੱਚ ਅਦਾ ਕੀਤੀਆਂ ਗਈਆਂ। ਤੇ ਹੁਣ ਆਪਾਂ ਪ੍ਰੇਮ ਸਿੰਘ ਜੀ ਨਾਲ ਗੱਲਬਾਤ ਕਰਾਂਗੇ, ਜਿਹੜੇ ਇਹਨਾਂ ਦਾ ਪਰਿਵਾਰ 1965 ਤੋਂ ਬਾਈ ਅਮਰ ਸਿੰਘ ਚਮਕੀਲਾ ਦੇ ਰਿਕਾਰਡ ਜਿਹੜੇ ਆ ਤੁਸੀਂ ਦੇਖ ਰਹੇ ਆ, ਸਾਰੇ ਰਿਕਾਰਡ ਜਿਹੜੇ ਆ ਪੇਟੀਆਂ ਭਰੀਆਂ ਪਈਆਂ ਇਹਨਾਂ ਦੀਆਂ। ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਸੀ ਤੇ ਹੁਣ ਆ ਪ੍ਰੇਮ ਸਿੰਘ ਜੀ ਆ, ਇਹ ਬਾਈ ਚਮਕੀਲੇ ਦੇ ਰਿਕਾਰਡ ਇਹਨਾਂ ਨੇ ਸਾਰੇ ਸੰਭਾਲ ਕੇ ਰੱਖੇ ਆ। ਅੰਮ੍ਰਿਤਸਰ ਤੋਂ ਆਉਂਦੇ ਆ, 26 ਸਾਲ ਹੋ ਗਏ ਇਹਨਾਂ ਨੂੰ ਇਸ ਜਗ੍ਹਾ ਤੇ ਆਉਂਦਿਆਂ ਨੂੰ। ਤੇ ਅੱਜ ਜਿਹੜੀ 36ਵੀਂ ਬਰਸੀ ਆ ਬਾਈ ਅਮਰ ਸਿੰਘ ਚਮਕੀਲੇ ਦੀ, ਤੇ ਆਪਾਂ ਗੱਲ ਕਰਾਂਗੇ ਪ੍ਰੇਮ ਸਿੰਘ ਦੇ ਨਾਲ ਤੇ ਤੁਹਾਨੂੰ ਰੂਬਰੂ ਕਰਾਉਣੇ ਆ ਇਹਨਾਂ ਦੇ ਨਾਲ। ਹਾਂਜੀ ਭਾਜੀ, ਬਹੁਤ ਸਵਾਗਤ ਹੈ ਤੁਹਾਡਾ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪ੍ਰੇਮ ਸਿੰਘ ਜੀ, ਕਿੰਨੇ ਸਾਲ ਹੋ ਗਏ ਆਪਾਂ ਨੂੰ ਇਸ ਜਗ੍ਹਾ ਤੇ ਆਉਂਦੇ?
ਜੀ, ਸਾਨੂੰ ਸਾਡੇ ਬਾਪੂ ਜੀ ਵਜਾਉਂਦੇ ਨੇ ਸਨ 65 ਤੇ।
ਅੱਛਾ।
ਤੇ ਉਦੋਂ ਫਿਰ ਮੈਂ ਛੋਟਾ ਜਿਹਾ ਸਪੀਕਰ ਨਾਲ ਹੀ ਜਾਂਦਾ ਹੁੰਦਾ ਤਵੇ ਲੈ ਕੇ।
ਅੱਛਾ, ਨਾਲ ਲੈ ਕੇ ਨਾਲ ਹੀ ਜਾਂਦੇ ਸੀ।
ਜਾਂਦੇ ਰਹੇ ਬਾਪੂ ਜੀ ਦੇ ਨਾਲ। ਉਹ ਬਾਪੂ ਜੀ ਨੇ ਮੈਨੂੰ ਕਹਿੰਦੇ ਵੀ ਤੂੰ ਸਕੂਲੇ ਜਾ, ਮੈਂ ਕਿਹਾ ਮੈਂ ਸਕੂਲੇ ਨਹੀਂ ਜਾਊਂਗਾ। ਮੈਂ ਜਦੋਂ ਗਾਣੇ ਸੁਣੇ ਇਹਨਾਂ ਦੇ, ਅੱਛਾ। ਮੈਂ ਉੱਥੋਂ ਪੜ੍ਹਾਈ ਛੱਡਤੀ।
1965 ਤੋਂ ਬਾਪੂ ਜੀ ਪਹਿਲਾਂ ਜੁੜੇ ਹੋਏ ਸੀ ਨਾਲ?
ਬਾਪੂ ਜੀ ਜੁੜੇ ਸੀ। ਮੈਂ ਫਿਰ ਸਨ 90 ਚ ਜਾ ਕੇ ਇਹ ਆਪਦਾ ਕੰਮ ਨਾਲ ਬਾਪੂ ਜੀ ਦੇ ਵਜਾਉਣ ਲੱਗ ਪਿਆ।
90 ਤੋਂ ਤੁਸੀਂ ਸ਼ੁਰੂ ਕਰ ਲਿਆ?
90 ਤੋਂ ਸ਼ੁਰੂ ਕਰ ਲਿਆ ਫਿਰ। ਮੈਂ 90 ਤੋਂ ਸ਼ੁਰੂ ਕਰਕੇ ਇਹ ਚਮਕੀਲਾ ਸਾਹਿਬ ਦਾ ਪਿੰਡ ਵੇਖਿਆ। ਅੱਛਾ। ਮੈਂ ਕਿਹਾ ਵੀ ਮੈਂ ਜਿੰਨਾ ਚਿਰ ਜ਼ਿੰਦਗੀ ਰਹੀ ਤੇ ਮੈਂ ਇਹਨਾਂ ਦੇ ਪਿੰਡ ਵੇਖੂੰਗਾ, ਆਪਦੇ ਘਰੇ ਜਾਊਂਗਾ। ਮਾਲਕ ਨੇ ਮੇਰੀ ਐਡੀ ਕਿਰਪਾ ਕੀਤੀ, ਮੈਨੂੰ ਇਹਨਾਂ ਦੇ ਪਰਿਵਾਰ ਨਾਲ ਜੋੜਤਾ।
ਤੇ 1965 ਤੋਂ ਜਿਹੜਾ ਤੁਹਾਡਾ ਪਰਿਵਾਰ ਆ ਨਾਲ ਜੁੜਿਆ ਆ।
ਹਾਂ ਜੀ।
ਤੇ ਜਿਹੜੇ ਰਿਕਾਰਡ ਆ ਬਾਈ ਚਮਕੀਲਾ ਜੀ ਦੇ ਪੁਰਾਣੇ, ਇਹ ਸਾਰੇ ਸੰਭਾਲ ਕੇ ਰੱਖੇ ਆ?
ਹਾਂਜੀ, ਹਾਂਜੀ। ਸਾਰੇ ਸੰਭਾਲ ਕੇ ਰੱਖੇ ਆ।
ਕਿੰਨੇ ਕੁ ਰਿਕਾਰਡ ਆ ਕੋਲ
ਸਾਡੇ ਕੋਲ? ਤਕਰੀਬਨ ਕੋਈ 150 ਰਿਕਾਰਡ ਹੈਗਾ।
150 ਰਿਕਾਰਡ।
ਹਰ ਇੱਕ ਕਲਾਕਾਰ ਦੇ ਰਿਕਾਰਡ ਹੈਗੇ ਆ।
ਬਾਈ ਚਮਕੀਲੇ ਦੇ ਪੂਰੇ ਰਿਕਾਰਡ ਕਿੰਨੇ ਸਾਲ ਹੋ ਗਏ?
ਚਮਕੀਲੇ ਦੇ ਪੂਰੇ ਹੈਗੇ ਸਾਡੇ ਕੋਲ।
26 ਸਾਲ ਹੋ ਗਏ ਇੱਥੇ ਆਉਂਦਿਆਂ ਨੂੰ।
ਸਾਲ ਸਾਨੂੰ ਆਉਂਦੇ ਆ।
ਹਰ ਮੇਲੇ ਤੇ ਆਉਂਦੇ ਆ?
ਹਰ ਬਰਸੀ ਤੇ ਆਉਂਦੇ ਆ। ਉਹ ਮਾਲਕ ਕੋਲ ਮੰਗਿਆ ਵੀ ਜਿੰਨਾ ਚਿਰ ਆਪਦੀ ਜ਼ਿੰਦਗੀ ਨਾ, ਇੱਥੇ ਆਵਾਂਗੇ।
ਠੀਕ ਹੈ।
ਤੇ ਉਹ ਮਾਤਾ ਜੋ ਗੁਰਮੇਲ ਕੌਰ ਆ, ਉਹਨੇ ਆਪਦਾ ਬੇਟਾ ਬਣਾਇਆ ਮੈਨੂੰ।
ਠੀਕ ਹੈ।
ਭਾਈ ਤਾਰੀ ਮੇਰਾ ਵੀਰੇ, ਇਹਨਾਂ ਦੀ ਕਿਰਪਾ ਦੇ ਨਾਲ ਮੈਂ ਇੱਥੇ ਆਉਣਾ, ਮੈਨੂੰ ਕੌਣ ਵੀਰੇ ਜਾਣਦਾ? ਤੇ ਉਹਨਾਂ ਨੇ ਆਪਦਾ ਪੁੱਤਰ ਬਣਾਇਆ, ਆਪਾਂ ਪੁੱਤਰਾਂ ਵਾਂਗੂ ਅੱਗੋਂ ਪਿੱਛੇ ਵੀ ਆਉਂਦੇ ਰਹਿੰਦੇ ਘਰੇ।
ਅੰਮ੍ਰਿਤਸਰ ਤੋਂ ਆਉਂਦੇ ਆ ਸਿੱਧਾ ਇੱਥੇ ਮੇਲੇ ਤੇ।
ਹੁਣ ਵੀ ਵੀਰਾਂ ਨੂੰ ਕਹਿੰਦੇ ਆ ਵੀ ਜਿੰਨਾ ਚਿਰ ਸਾਡੀ ਜ਼ਿੰਦਗੀ ਆ, ਆਪਾਂ ਇੱਥੇ ਜ਼ਰੂਰ ਪਹੁੰਚਾਂਗੇ। ਬੜੀ ਮਾਲਕ ਦੇ ਹੱਥ 'ਚ ਆ।
ਚਮਕੀਲਾ ਜੀ ਦੇ ਮੁਰੀਦ ਆ ਪੱਕੇ?
ਚਮਕੀਲਾ ਦੇ ਆਪਦਾ ਪਿਓ ਮੰਨਿਆ ਪਿਆ, ਸਾਡੀ ਕਿਰਪਾ ਉਹਨਾਂ ਦੀ ਸਾਡੇ ਤੇ।
ਠੀਕ ਹੈ।
ਸਾਡੇ ਨਗਰ ਵਾਲੇ ਵੀ ਕਹਿੰਦੇ ਕੀ ਆ, ਮੈਂ ਕਿਹਾ ਉਹਨਾਂ ਦੀ ਕਿਰਪਾ।
ਅੱਛਾ, ਨਗਰ ਵਾਲੇ ਵੀ ਕਹਿੰਦੇ ਆ।
ਨਗਰ ਵਾਲੇ।
ਇਹ ਰਿਕਾਰਡ ਵਜਾਉਣਾ ਹੀ ਵਜਾਉਣਾ ਆ ਕੇ 8
ਜਿੰਨਾ ਚਿਰ ਜ਼ਿੰਦਗੀ ਆ ਇੱਥੇ ਵੱਜਣਗੇ, ਬਾਹਰ ਵੀ ਕਿਰਪਾ ਵਾ। ਜਿੱਦਾਂ ਆਪਦਾ ਹੀ ਪਿਓ ਮੰਨਿਆ ਚਮਕੀਲੇ ਨੂੰ ਮੈਨੇ, ਜਿੱਦਾਂ ਉਹਨਾਂ ਦੇ ਪ੍ਰੋਗਰਾਮ ਉਦਾਂ ਮੇਰੇ ਕੋਲ ਆਉਂਦੇ ਆ, ਹੁਣ ਵੀ ਬੁੱਕ ਕੀਤੇ ਆ।
ਠੀਕ ਆ। ਆਪ ਗਾਉਂਦੇ ਵੀ ਆ ਤੁਸੀਂ?
ਨਹੀਂ ਵੀਰੇ, ਨਹੀਂ।
ਗਾਉਂਦੇ ਨਹੀਂ, ਵਜਾਉਣਾ ਹੀ ਆ ਜਾ ਕੇ।
ਆਪਦੇ ਅਨਪੜ੍ਹ ਆ ਆਪਾਂ।
ਅੱਛਾ, ਆਪ ਅਨਪੜ੍ਹ ਆ। ਤੇ 8 ਮਾਰਚ ਨੂੰ ਜਦੋਂ ਬਰਸੀ ਹੁੰਦੀ ਚਮਕੀਲਾ ਜੀ ਦੀ, ਉਦੋਂ ਇੱਥੇ ਆ ਕੇ ਪਹੁੰਚ ਕੇ 7 ਨੂੰ ਆ ਜਾਂਦੇ।
ਆਪਾਂ 7 ਨੂੰ ਆ ਜਾਂਦੇ। ਆਪਣੇ ਘਰੇ ਆ ਜਾਂਦੇ ਕੋਠੀ 'ਚ।
ਠੀਕ ਆ।
ਤੇ ਸਾਰਾ ਪਰਿਵਾਰ ਮੇਰਾ ਆਪਣਾ ਵਾ।
ਠੀਕ ਆ।
ਮੈਨੂੰ ਬੱਚਾ ਮਿਲਿਆ।
ਚਲੋ, ਬੜੀ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ। ਲਓ ਵੀ ਦੋਸਤੋ, ਆਪਾਂ ਤੁਹਾਨੂੰ ਪ੍ਰੇਮ ਸਿੰਘ ਜੀ ਨਾਲ ਮਿਲਾਇਆ। ਦੇਖੋ, 26 ਸਾਲਾਂ ਤੋਂ ਇਹ ਲਗਾਤਾਰ ਇੱਥੇ ਆ ਰਿਹਾ। 36ਵੀਂ ਬਰਸੀ ਆ ਬਾਈ ਚਮਕੀਲਾ ਜੀ ਦੀ ਅੱਜ। ਸਾਰੇ ਰਿਕਾਰਡ ਇਹਨਾਂ ਨੇ ਸੰਭਾਲ ਕੇ ਰੱਖੇ ਆ ਇੱਥੇ।
ਤੇ ਆ ਦੇਖੋ, ਵੱਡੀ ਗਿਣਤੀ ਦੇ ਵਿੱਚ ਆ ਰਿਕਾਰਡ ਇਹਨਾਂ ਦੇ ਕੋਲ ਥੱਲੇ ਵੀ ਪਏ ਆ। ਬੜੀ ਖੁਸ਼ੀ ਹੋਈ ਆਪਾਂ ਨੂੰ ਇਹਨਾਂ ਦੇ ਨਾਲ ਮਿਲ ਕੇ।